ਅਹ ਸਾਰੀ ਇੱਥੇ ਅੱਜ ਮੋਰਿੰਡਾ ਵਿਖੇ ਪਹੁੰਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣਦੇ ਹੀ ਹਾਂ ਕਿ ਇਹ ਜੋ ਦਿਨ ਚੱਲ ਰਹੇ ਨੇ, ਇਹ ਸਫਰੇ ਸ਼ਹਾਦਤ, ਜੋ ਕਿ ਅਨੰਦਪੁਰ ਸਾਹਿਬ ਦਾ ਜਦੋਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਿਆ ਤਾਂ ਨਾਲ ਚਾਰ ਸਾਹਿਬਜ਼ਾਦੇ, ਮਾਤਾ ਸਾਹਿਬ ਕੌਰ ਤੇ ਹੋਰ ਪੰਜ ਪਿਆਰੇ ਤੇ ਸਾਰੇ ਉੱਥੋਂ ਜਦੋਂ ਕਿ- ਕਿਲ੍ਹੇ ਤੋਂ ਨਿਕਲੇ ਔਰ ਸਰਸਾ ਨਦੀ ਜਦੋਂ ਪਾਰ ਕੀਤੀ ਤਾਂ ਸਾਰਾ ਪਰਿਵਾਰ ਜਿਹੜਾ ਹੈ ਗੁਰੂ ਸਾਹਿਬ ਦਾ ਤਿੰਨ ਹਿੱਸਿਆਂ 'ਚ ਵੰਡ ਗਿਆ। ਗੁਰੂ ਸਾਹਿਬ ਦੇ ਨਾਲ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਇਹ ਗੁਰੂ ਸਾਹਿਬ ਨਾਲ ਚਮਕੌਰ ਵੱਲ ਕੂਚ ਕਰ ਗਏ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਇਹ ਉੱਥੋਂ ਵਿਛੜ ਗਏ ਤੇ ਇਹ ਗੰਗੂ ਜੋ ਉਹਨਾਂ ਦਾ ਰਸੋਈਆ ਸੀ, ਉਹਦੇ ਨਾਲ ਹੋ ਕੇ ਸਹੇੜੀ ਪਹੁੰਚੇ ਤੇ ਤੀਸਰਾ ਜੱਥਾ ਜਿਹੜਾ ਮਾਤਾ ਸਾਹਿਬ ਕੌਰ ਤੇ ਮਨੀ ਭਾਈ ਮਨੀ ਸਿੰਘ, ਇਹ ਦਿੱਲੀ ਵੱਲ ਚਲੇ ਗਏ। ਸੋ ਇਹ ਸ਼ਹਾਦਤਾਂ ਦਾ ਸਫ਼ਰ ਇਦਾਂ ਸ਼ੁਰੂ ਹੋਇਆ ਔਰ ਛੇ ਪੋਹ ਦੀ ਰਾਤ ਨੂੰ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀ ਔਰ ਸੱਤ ਪੋਹ ਨੂੰ ਚਮਕੌਰ ਸਾਹਿਬ, ਚਮਕੌਰ ਦੀ ਗੜ੍ਹੀ ਪਹੁੰਚੇ ਵੱਡੇ ਸਾਹਿਬਜ਼ਾਦਿਆਂ ਨਾਲ ਤੇ ਉੱਥੇ ਬਹੁਤ ਲਾਸਾਨੀ ਇੱਕ ਜੰਗ ਹੋਈ। ਦਸ ਲੱਖ ਦੀ ਮੁਗਲਾਂ ਦੀ ਫੌਜ ਨਾਲ ਮੁਕਾਬਲਾ ਹੋਇਆ ਔਰ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਗੱਲ ਕਹੀ ਸੀ ਕਿ ਸਵਾ ਲੱਖ ਸੇ ਇੱਕ ਲੜਾਊਂ, ਚਾਲੀ ਸਿੰਘ ਜਿਹੜੇ ਉੱਥੇ ਲੜੇ, ਤਿੰਨ ਸਾਡੇ ਪ- ਪਿਆਰੇ ਜਿਹੜੇ ਉਹ ਸ਼ਹੀਦ ਹੋਏ ਔਰ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਉਹਨਾਂ ਨੇ ਅੱਠ ਪੋਹ ਨੂੰ ਉੱਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਤੇ ਦੂਸਰਾ ਜਦੋਂ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਮਾਤਾ ਗੁਜਰ ਕੌਰ ਨਾਲ ਉਹ ਜਿਹੜੇ ਇੱਥੇ ਸਹੇੜੀ ਪਹੁੰਚੇ ਤੇ ਸਹੇੜੀ ਇੱਕ ਰਾਤ ਉਹ ਰਹੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਗੰਗੂ ਦਾ ਜਦੋਂ ਜਿਹੜਾ ਈਮਾਨ ਡੋਲ ਗਿਆ ਤੇ ਉਹਨਾਂ ਨੇ ਉਹਨਾਂ ਨੂੰ ਕੈਦ ਕਰਾਤਾ ਤੇ ਵਜ਼ੀਰ ਖਾਂ ਜਿਹੜਾ ਸਰ- ਸੂਬਾ ਸਰਹੰਦ, ਉਹ ਉਹਨਾਂ ਨੇ ਹੁਕਮ ਦਿੱਤੇ ਕਿ ਉਹ ਸਰਹੰਦ ਪਹੁੰਚਣ ਤੇ ਸਾਹਿਬਜ਼ਾਦੇ ਮੋਰਿੰਡਾ ਵਿਖੇ ਇੱਕ ਕੋਤਵਾਲੀ ਉੱਥੇ ਰਹੇ। ਇੱਕ ਰਾਤ ਉਹਨਾਂ ਨੇ ਕੋਤਵਾਲੀ ਚ ਕੱਟੀ ਤੇ ਉਸ ਤੋਂ ਬਾਅਦ ਦਸ ਪੋਹ ਨੂੰ ਮੋਰਿੰਡੇ ਤੋਂ ਫਤਿਹਗੜ੍ਹ ਸਾਹਿਬ ਵੱਲ, ਸਰਹੰਦ ਵੱਲ ਜਿਹੜਾ ਕੂਚ ਕੀਤਾ ਔਰ ਉੱਥੇ ਸਾਹਿਬਜ਼ਾਦਿਆਂ ਨੇ ਜਿਹੜਾ ਤੇਰਾਂ ਪੋਹ ਨੂੰ ਉੱਥੇ ਸ਼ਹਾਦਤਾਂ ਦਿੱਤੀਆਂ, ਨੀਹਾਂ ਚਿਣਾਏ ਗਏ, ਬਹੁਤ ਲਾਲਚ ਜਿਹੜੇ ਉਹਨਾਂ ਨੂੰ ਦਿੱਤੇ ਗਏ, ਲੇਕਿਨ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ ਸਾਹਿਬਜ਼ਾਦਾ ਜੋਰਾਵਰ ਸਿੰਘ ਨੌਂ ਸਾਲ ਤੇ ਸਾਹਿਬਜ਼ਾਦਾ ਫਤਿਹ ਸਿੰਘ ਸੱਤ ਸਾਲ, ਉਹਨਾਂ ਦੀ ਇੰਨੀ ਛੋਟੀ ਉਮਰ 'ਚ ਉਹਨਾਂ ਨੇ ਐਡਾ ਸਾਕਾ ਕੀਤਾ ਔਰ ਕਿਸੇ ਵੀ ਲਾਲਚ 'ਚ ਉਹ ਆਏ ਨਹੀਂ, ਅਡੋਲ ਰਹੇ। ਇਹ ਸਿੱਖਿਆ ਮਾਤਾ ਗੁਜਰ ਕੌਰ ਨੇ ਉਹਨਾਂ ਨੂੰ ਦਿੱਤੀ। ਤੇ ਆਖਿਰ ਜਦੋਂ ਉਹਨਾਂ ਨੇ ਧਰਮ ਪਰਿਵਰਤਨ ਨਾ ਕਰਨ ਤੇ ਇਨਕਾਰ ਕਰਤਾ ਔਰ ਕਿਸੇ ਵੀ ਸ਼ਰਤ ਨੂੰ ਮੰਨਣ ਤੋਂ ਇਨਕਾਰ ਕਰਤਾ, ਤਾਂ ਤੇਰਾਂ ਪੋਹ ਨੂੰ ਉਹਨਾਂ ਦੀ ਜਿਹੜੀ ਉੱਥੇ ਸ਼ਹਾਦਤ ਨੀਹਾਂ 'ਚ ਜਿਹੜਾ ਚਿਣ ਕੇ ਸ਼ਹਾਦਤ ਹੋਈ। ਸੋ ਇਹ ਸ਼ਹਾਦਤ ਦਾ ਸਫ਼ਰ ਏਦਾਂ ਸਾਰੀ ਸਾਡੇ ਪੰਜਾਬੀ ਸਾਡੀ ਸੰਗਤ ਉੱਦਾਂ ਹੀ ਹਰ ਸਾਲ ਜਿਹੜਾ ਇਹ ਉਸ ਸ਼ਹਾਦਤ ਨੂੰ ਜਿਹੜਾ ਦੁਬਾਰਾ ਯਾਦ ਕਰਦੇ ਹੋਏ ਜਿਹੜਾ ਇਹ ਸਫ਼ਰ ਚੱਲਦਾ ਹੈ। ਤੇ ਅੱਜ ਜਿਹੜਾ ਇਹ ਜਿਹੜਾ ਨਗਰ ਕੀਰਤਨ, ਇੱਕ ਮਹਾਨ ਨਗਰ ਕੀਰਤਨ ਜੋ ਕਿ ਸਹੇੜੀ ਤੋਂ ਗੁਰਦੁਆਰਾ ਰੱਥ ਸਾਹਿਬ ਉੱਥੋਂ ਸ਼ੁਰੂ ਹੋ ਕੇ ਉਹ ਚੱਲਦਾ ਹੈ ਤੇ ਅੱਜ ਉਹ ਗਿਆਰਾਂ ਪੋਹ ਨੂੰ ਜਿਹੜਾ ਇੱਥੋਂ ਚੱਲ ਕੇ ਫੇਰ ਜਿਹੜਾ ਫਤਿਹਗੜ੍ਹ ਸਾਹਿਬ ਜਿਹੜਾ ਉਹ ਪਹੁੰਚਣਾ। ਸੋ ਇਸ ਸਫ਼ਰ 'ਚ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ ਕਿ ਉਹ ਇਹਨਾਂ ਸ਼ਹਾਦਤਾਂ ਨੂੰ ਨਮਨ ਕਰਨ ਲਈ ਇੱਥੇ ਪਹੁੰਚੀਆਂ ਨੇ ਔਰ ਜੋ ਵੀ ਇੱਥੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਹੋਏ ਨੇ, ਸਾਰੇ ਪ੍ਰਬੰਧਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਸਾਰੇ ਪੰਜਾਬੀਆਂ ਨੂੰ ਇਹੀ ਅਪੀਲ ਕਰਦਾ ਕਿ ਸਾਡੇ ਗੁਰੂਆਂ ਨੇ, ਸਾਡੇ ਸਾਹਿਬਜ਼ਾਦਿਆਂ ਨੇ ਸ਼ੀਸ਼ ਦੇ ਕੇ ਜਿਹੜੀ ਇਹ ਸਰਦਾਰੀ ਲਿੱਤੀ ਹੈ, ਇਹ ਜਿਹੜਾ ਸਾਨੂੰ ਪਗੜੀ, ਇਹ ਦਸਤਾਰ ਮਿਲੀ ਹੈ, ਇਸ ਇਹ ਜਿਹੜਾ ਆਪਣੇ ਸ਼ੀਸ਼ ਕਟਾ ਕੇ ਲੱਖਾਂ ਸ਼ਹਾਦਤਾਂ ਦੇ ਕੇ ਜਿਹੜੀ ਸਾਨੂੰ ਮਿਲੀ ਹੈ, ਤੇ ਅੱਜ ਅਸੀਂ ਇਸ ਆਪਣੀ ਪਹਿਚਾਣ ਨੂੰ ਕਾਇਮ ਰੱਖੀਏ ਔਰ ਆਪਣੇ ਜਿਹੜੇ ਸ਼ੀਸ਼ ਤੇ ਇਹ ਦਸਤਾਰਾਂ ਸਜਾਈਏ ਤੇ ਉਹਨਾਂ ਆਪਣੇ ਗੁਰੂਆਂ ਨੂੰ, ਆਪਣੇ ਸਾਹਿਬਜ਼ਾਦਿਆਂ ਨੂੰ, ਹੋਰ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੀਏ, ਤਾਂ ਕਿ ਸਾਡੀਆਂ ਪੀੜ੍ਹੀਆਂ ਜਿਹੜੀਆਂ ਹਮੇਸ਼ਾ ਇਹਨਾਂ ਸ਼ਹਾਦਤਾਂ ਨੂੰ ਜਿਹੜੀਆਂ ਯਾਦ ਰੱਖਣ ਔਰ ਇਹ ਇਦਾਂ ਹੀ ਇਹ ਜਿਹੜਾ ਯਾਦ ਦਾ ਸਿਲਸਿਲਾ ਚੱਲਦਾ ਰਹੇ ਔਰ ਸਾਡੇ ਬੱਚੇ ਆਪਣੇ ਧਰਮ ਤੇ ਇਦਾਂ ਹੀ ਕਾਇਮ ਰਹਿਣ। ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਸੰਗਤ ਦਾ ਜੋ ਇੱਥੇ ਨਮਨ ਕਰਨ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।